ਸਾਡੇ ਵੀ ਮੀਂਹ, ਮੌਸਮ ਫਰਕ ਪੈ ਗਿਆ ਹੁਣ ਤਾਂ, ਹੁਣ ਮੀਂਹ ਨਾਲ ਬਹੁਤ ਚੇਂਜ ਹੋ ਗਿਆ। ਅੱਛਾ, ਸ੍ਰੀਨਗਰ ਆ ਮੇਰੀ ਡਿਊਟੀ। ਠੀਕ ਆ ਜੀ, ਠੀਕ ਆ। ਫੌਜੀ ਹੋ? ਠੀਕ ਆ ਜੀ। ਡਿਊਟੀ ਵੀ ਚਾਹੀਦੀ ਆ, ਕਰਨੀ ਆ ਵੀ, ਹਨਾ, ਰੋਜੀ ਰੋਟੀ ਆਪਣੀ ਇਹ। ਹਾਂਜੀ, ਅਸੀਂ ਪਟਿਆਲੇ ਦੇ ਲਾਗੇ ਹਾਂ ਜੀ। ਹਾਂਜੀ ਹਾਂਜੀ, ਪਟਿਆਲੇ ਦੇ ਲਾਗੇ, ਨਾਲ ਲੱਗਦਾ ਪਿੰਡ ਆ ਸਾਡਾ ਪਟਿਆਲਾ। ਵੀਰ ਜੀ, ਅਸੀਂ ਪਟਿਆਲੇ ਦੇ ਲਵੇ ਹੀ ਹਾਂ। ਪਿੰਡ ਨਾਮ ਕਿਹੜਾ? ਜੱਸੋਵਾਲ ਜੀ, ਜੱਸੋਵਾਲ। ਹਾਂਜੀ ਹਾਂਜੀ, ਪ੍ਰੇਮ ਜੀ, ਹਾਂਜੀ ਪ੍ਰੇਮ ਜੀ, ਆ ਗਏ ਤੁਸੀਂ ਦੁਬਾਰਾ ਫੇਰ। ਕੌਣ ਕੌਣ ਬਨੇਰੇ ਤੇ ਬੈਠਾ? ਕਰਨ ਕਰੋ। ਹਾਂਜੀ, ਬਾਰਨ ਕੋਲ ਆ। ਹਾਂਜੀ, ਬਾਰਨ ਆ। ਸਾਡੇ ਪਿੰਡ ਤੋਂ ਸਿਓਨਾ, ਸਿਓਨੇ ਤੋਂ ਅੱਗੇ ਬਾਰਨ ਆ, ਵਿਚਾਲੇ ਸਿਓਨਾ ਆ ਜਾਂਦਾ ਵੀਰ ਜੀ। ਧਰਮਿੰਦਰ ਜੀ, ਪਰਮ ਜੀ, ਜੀ ਜੀ, ਪਰਮ ਜੀ ਦੁਬਾਰੇ ਫੇਰ ਆ ਗਏ। ਧੰਨਵਾਦ ਜੀ ਤੁਹਾਡਾ ਪਰਮ ਜੀ। ਕਮੈਂਟ ਕਰੋ ਨਾ, ਲਾਈਕ ਕਰੋ, ਸਬਸਕ੍ਰਾਈਬ ਵੀ ਕਰੋ ਸਾਰੇ ਜਾਣੇ ਤੇ ਕਮੈਂਟ ਕਰੋ। ਬਾਰਨ ਸਰਹਿੰਦ ਰੋਡ ਤੇ ਆ, ਸਾਡਾ ਇੱਧਰ ਭਾਦਸੋਂ ਰੋਡ ਤੇ ਆ ਜੀ, ਵਿਚਾਲੇ ਇੱਕ ਸਿਓਨਾ ਪਿੰਡ ਆ ਜਾਂਦਾ।
ਮਾਹੀ ਕਹਿੰਦੀ ਮੈਂ ਟੋਬੇ 'ਚ ਵੜ ਗਈ, ਕਹਿੰਦੀ ਮੈਨੂੰ ਲੈ ਜਾਓ। ਸਕੂਟਰੀ ਉਹਦੀ ਟੋਬੇ 'ਚ ਵੜ ਗਈ ਗਿੱਲੇ 'ਚ, ਲਿਆਓ ਜਾ ਕੇ। ਠੀਕ ਆ ਜੀ, ਮਾਹੀ ਨੂੰ ਟੋਬੇ 'ਚੋਂ ਕੱਢ ਲਿਓ, ਮੀਂਹ 'ਚ ਡੁੱਬ ਗਈ ਉਹ, ਡੁੱਬ ਜਾਣੀ। ਮੈਨੂੰ ਵੀ ਸਾਰਿਆਂ ਨੂੰ ਸਬਸਕ੍ਰਾਈਬ ਕਰ ਲਓ। ਹਾਂਜੀ, ਇਹਨਾਂ ਨੂੰ ਵੀ ਸਾਰੇ ਸਬਸਕ੍ਰਾਈਬ ਕਰੋ ਜੀ, ਪਰਮ ਗਰੇਵਾਲ ਨੂੰ ਜੀ। ਘਰ ਸਾਰੇ ਠੀਕ ਹੈ ਜੀ? ਠੀਕ ਆ ਜੀ, ਸਾਰੇ ਸਾਰੇ ਠੀਕ ਨੇ। ਤੁਸੀਂ ਸੁਣਾਓ ਜੀ ਧਰਮਿੰਦਰ ਜੀ, ਤੁਹਾਡੇ ਸਾਰੇ ਘਰ ਪਰਿਵਾਰ ਠੀਕ ਨੇ? ਬੱਚਾ ਪਾਰਟੀ ਤੁਹਾਡੇ ਨਾਲ ਆ ਕਿ ਜਾਂ ਨਾ ਇੱਥੇ ਆ ਪਿੰਡ ਆ ਸੰਗਰੂਰ? ਬੱਚੇ।